ਕਬੀਰ ਜੈ ਕਬੀਰ। ਸਤਿਗੁਰੂ ਕਬੀਰ ਸਾਹਿਬ ਜੀ ਦੇ ਛੇ ਸੌ ਸਤਾਈ ਸਾਲਾ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਅਲੱਗ-ਅਲੱਗ ਮੰਦਰਾਂ ਵਿੱਚ, ਸੰਸਥਾਨਾਂ ਵਿੱਚੋਂ ਸ਼ੋਭਾ ਯਾਤਰਾ ਦਾ ਆਯੋਜਨ ਹੋ ਰਹੇ ਹਨ ਔਰ ਅੱਜ ਰਾਮਨਗਰ ਵਿਖੇ ਵੀ ਬਹੁਤ ਵੱਡਾ ਆਯੋਜਨ ਕੀਤਾ ਗਿਆ ਹੈ ਔਰ ਸਮੂਹ ਸਾਧ ਸੰਗਤ ਔਰ ਬਹੁਤ ਪਤਵੰਤੇ ਸੱਜਣ ਸਾਡੇ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ ਹਨ, ਦੂਰੋਂ ਦੂਰੋਂ ਪਹੁੰਚੇ ਹਨ ਔਰ ਸਤਿਗੁਰੂ ਸਭ ਤੇ ਕਿਰਪਾ ਕਰਨ, ਨਾਮ ਦੀ ਵਡਿਆਈ ਬਖਸ਼ਣ ਔਰ ਪੂਰੇ ਸੰਸਾਰ ਤੇ ਮਾਨਵਤਾ ਦੇ ਰੂਪ ਵਿੱਚ ਇਹ ਦਿਵਸ ਮਨਾਇਆ ਜਾਂਦਾ ਹੈ, ਕਿਉਂਕਿ ਸਤਿਗੁਰੂ ਕਬੀਰ ਸਾਹਿਬ ਜੀ ਦਾ ਸਿਧਾਂਤ ਹੈ ਹੀ ਹੈ ਕਿ ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ, ਕੌਣ ਭਲੇ ਕੋ ਮੰਦੇ। ਇਹ ਸਤਿਗੁਰੂ ਕਬੀਰ ਸਾਹਿਬ ਦਾ ਸਿਧਾਂਤ ਹੈ ਕਿ ਮਾਨਵਤਾ ਇੱਕ ਹੈ, ਪਰਮਾਤਮਾ ਇੱਕ ਹੈ, ਅਸੀਂ ਸਾਰੇ ਉਹਦੇ ਅੰਸ਼ ਹੈ। ਇਸੇ ਦੇ ਨੂੰ ਮੁੱਖ ਰੱਖਦੇ ਹੋਏ ਇਹ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ। ਸਭ ਨੂੰ ਇਸ ਪਰਬ ਦੀ ਬਹੁਤ ਬਹੁਤ ਵਧਾਈ ਹੈ। ਆਪ ਜੀ ਦੇ ਚੈਨਲ ਨੂੰ ਵੀ ਸਾਡੇ ਵੱਲੋਂ ਬਹੁਤ ਬਹੁਤ ਸਾਧੂਵਾਦ ਹੈ ਕਿ ਆਪ ਜੀ ਬਹੁਤ ਅੱਛਾ ਸੇਵਾ ਦੇ ਰਹੇ ਹੋ। ਧੰਨਵਾਦ, ਧੰਨਵਾਦ।
ਅੱਜ ਗਾਂਧੀ ਕੈਂਪ ਰਾਮ ਰਾਮਨਗਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਾਲ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਸਤਿਗੁਰੂ ਕਬੀਰ ਜੀ ਮਹਾਰਾਜ ਜੀ ਦਾ ਛੇ ਸੌ ਸਤਾਈਵਾਂ ਪ੍ਰਕਾਸ਼ ਦਿਹਾੜਾ, ਉਹਦੇ ਸੰਬੰਧ ਦੇ ਵਿੱਚ ਇੱਥੋਂ ਦੇ ਜੋ ਨੌਜਵਾਨਾਂ ਦੀ ਟੀਮ ਹੈਗੀ ਆ, ਇਹ ਬੜੇ ਵੱਡੇ ਪੱਧਰ ਤੇ ਇਸ ਯਾਤਰਾ ਦਾ ਆਯੋਜਨ ਕਰਦੇ ਆ। ਮੈਂ ਸਾਰੀ ਨੌਜਵਾਨ ਕਮੇਟੀ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ, ਮਹੱਲਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਬਹੁਤ ਹੀ ਵਧਾਈ ਦਿੰਦਾ ਮੈਂ ਔਰ ਮਹਾਰਾਜ ਅੱਗੇ ਅਰਦਾਸ ਕਰੂੰਗਾ ਕਿ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਤੇ ਮੰਗਲ ਹੋਵੇ ਔਰ ਸਾਡਾ ਸਮਾਜਿਕ ਭਾਈਚਾਰਾ ਇਸੇ ਤਰੀਕੇ ਨਾਲ ਮਜ਼ਬੂਤ ਰਹੇ ਔਰ ਜੋ ਸਾਨੂੰ ਸਿੱਖਿਆ ਕਬੀਰ ਜੀ ਮਹਾਰਾਜ ਨੇ ਦਿੱਤੀ ਹੈ, ਅਸੀਂ ਉਹਦੇ ਉੱਪਰ ਚੱਲ ਕੇ ਧਰਮ ਔਰ ਸਮਾਜ ਦੀ ਸੇਵਾ ਕਰੀਏ, ਜੋ ਸਾਡੇ ਗੁਰੂਆਂ ਦਾ ਸੰਦੇਸ਼ ਹੈ ਕਿ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨਬੋ। ਅਸੀਂ ਸਾਰੇ ਭਰਾ ਹਾਂ, ਸਾਰੇ ਅਸੀਂ ਸਾਥੀ ਹਾਂ। ਅਸੀਂ ਸਾਰੇ ਜਾਤ ਪਾਤ ਮਜ਼ਹਬ ਨੂੰ ਪਰੇ ਕਰਕੇ ਅਸੀਂ ਪ੍ਰਭੂ ਦਾ ਗੁਣਗਾਨ ਕਰ ਰਹੇ ਹਾਂ ਔਰ ਗਿਆਰਾਂ ਤਰੀਕ ਨੂੰ ਉਹਨਾਂ ਦਾ ਪ੍ਰਕਾਸ਼ ਦਿਹਾੜਾ ਵਾ, ਉਸ ਦਿਨ ਵੀ ਸਾਰਿਆਂ ਨੇ ਅਸੀਂ ਇਕੱਤਰ ਹੋ ਕੇ ਪ੍ਰਭੂ ਦਾ ਗੁਣਗਾਨ ਕਰਨਾ। ਮੈਂ ਇੱਕ ਵਾਰੀ ਫੇਰ ਸਾਰੀ ਪ੍ਰਬੰਧਕੀ ਟੀਮ ਨੂੰ ਬਹੁਤ ਹੀ ਵਧਾਈ ਦਿੰਦਾ ਮੈਂ। ਸਾਡੇ ਆਚਾਰੀਆ ਸਾਹਿਬ ਵੀ ਇੱਥੇ ਆਏ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਈਸ਼ਵਰ ਤੁਹਾਡੇ ਸਾਰਿਆਂ ਤੇ ਅਪਾਰ ਕਿਰਪਾ ਕਰੇ। ਜੈ ਕਬੀਰ, ਧੰਨ ਕਬੀਰ।
ਜੈ ਕਬੀਰ, ਧੰਨ ਕਬੀਰ। ਸਤਿਗੁਰ ਕਬੀਰ ਮਹਾਰਾਜ ਜੀ ਦੇ ਜਨਮ ਦਿਹਾੜੇ ਦੇ ਉਪਲਕਸ਼ ਵਿੱਚ ਜਿਹੜੀ ਅੱਜ ਸ਼ੋਭਾ ਯਾਤਰਾ ਰਾਮਨਗਰ ਤੋਂ ਸ਼ੁਰੂ ਹੋ ਕੇ ਪੂਰੇ ਗਾਂਧੀ ਕੈਂਪ ਵਿਖੇ ਨਿਕਲਦੇ ਹੋਏ ਗਾਜੀ ਗੁੱਲਾ, ਗੁਰਦੇਵ ਨਗਰ, ਬਾਲਮੀਕੀ ਕਲੋਨੀ, ਸਮਾਪਤੀ ਰਾਮਨਗਰ ਹੋਏਗੀ। ਸਾਰੇ ਇਲਾਕਾ ਨਿਵਾਸੀਆਂ ਨੂੰ ਮੈਂ ਵਧਾਈ ਦਿੰਦਾ ਕਿ ਜਿਹੜੇ ਅੱਜ ਮਹਾਰਾਜ ਦੀ ਦਿਹਾੜੇ ਦੇ ਉਪਲਕਸ਼ ਦੇ ਵਿੱਚ ਆ ਸ਼ੋਭਾ ਯਾਤਰਾ ਕੱਢ ਰਹੇ ਨੇ, ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਮੈਂ ਇਸ ਸੁਸਾਇਟੀ ਨੂੰ।
ਜੈ ਹਿੰਦ, ਭਾਰਤ ਮਾਤਾ ਕੀ ਜੈ। ਅੱਜ ਅਸੀਂ ਬਾਬਾ ਜੀ ਦੀ ਰਹਿਨੁਮਾਈ ਦੇ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ, ਜੋ ਹਮ- ਸਾਡੇ ਜਿਹੜੇ ਭਗਤ ਸ਼੍ਰੋਮਣੀ ਕਬੀਰ ਜੀ ਨੇ, ਉਹਨਾਂ ਦੇ ਯਾਦ ਵਿੱਚ ਜਾਂ ਜੋ ਉਹਨਾਂ ਦੇ ਹਾਂ ਉਹਨਾਂ ਦੇ ਵਿੱਚ ਕੀਤ- ਕੀਤਾ ਜਾ ਰਿਹਾ ਹੈ। ਔਰ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਆਪਣੇ ਚਰਨਾਂ ਦੇ ਵਿੱਚ ਅ, ਨਾਲ ਨਾਲ ਚੱਲ ਕੇ ਆਪਣੇ ਯਾਤਰਾ ਦੇ ਵਿੱਚ ਜਾਣ ਵਾਸਤੇ। ਤੇ ਮੈਂ ਐਕਚੁਅਲੀ ਥੋੜਾ ਜਿਹਾ ਇਹਦੀ ਦੀ ਸ਼ਖਸੀਅਤ ਦੇ ਲਾਗੇ ਖਲੋ ਕੇ ਥੋੜਾ ਜਿਹਾ ਨਰਵਸ ਹੋ ਰਿਹਾ, ਪਰ ਮੈਨੂੰ ਬੜਾ ਅੱਛਾ ਲੱਗ ਰਿਹਾ ਕਿ ਮੈਂ ਇੰਨੇ ਅ, ਸਾਡੇ ਗੁਰੂ ਜੀ ਦੇ ਆਸ਼ੀਰਵਾਦ ਦੇ ਨਾਲ ਅਸੀਂ ਇਹ ਸ਼ੋਭਾ ਯਾਤਰਾ ਦੇ ਨਾਲ ਨਾਲ ਚੱਲਾਂਗੇ। ਔਰ ਮੈਂ ਤੁਹਾਡੇ ਮਾਧਿਅਮ ਨਾਲ ਸਰ ਇੰਨਾ ਹੀ ਕਹਿਣਾ ਚਾਹਨਾ ਕਿ ਇਹੋ ਜਿਹੇ ਆਯੋਜਨ ਕਰਦੇ ਰਹੋ ਤਾਂ ਕਿ ਸਾਡੇ ਪੰਜਾਬ ਦੇ ਵਿੱਚ ਜੋ ਆਪਸੀ ਭਾਈਚਾਰਾ ਹੈ, ਉਹ ਹਮੇਸ਼ਾ ਐਸਾ ਕਾਇਮ ਰਹਿ ਸਕੇ ਔਰ ਉਹ ਬਜ਼ੁਰਗਾਂ ਦਾ, ਵੱਡਿਆਂ ਦਾ ਸਾਨੂੰ ਆਸ਼ੀਰਵਾਦ ਮਿਲਦਾ ਰਹੇ ਤਾਂ ਕਿ ਅਸੀਂ ਸਮਾਜ ਦੇ ਵਿੱਚ ਅੱਛਾ ਯੋਗਦਾਨ ਦੇ ਸਕੀਏ। ਧੰਨਵਾਦ।
ਧੰਨ ਕਬੀਰ, ਜੈ ਕਬੀਰ। ਸਮੂਹ ਸੰਗਤ ਨੂੰ ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਜੀ ਦੇ ਛੇ ਸੌ ਸਤਾਈਵੇਂ ਪ੍ਰਕਾਸ਼ ਅ, ਦਿਵਸ ਦੇ ਲੱਖ ਲੱਖ ਵਧਾਈ। ਅੱਜ ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਜੀ ਦੇ ਪ੍ਰਗਟ ਦਿਵਸ ਦੇ ਉਪਲਕਸ਼ ਵਿੱਚ ਰਾਮਨਗਰ ਗਾਂਧੀ ਕੈਂਪ ਵਿੱਚ ਭਵਯ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ, ਜਿਸ ਵਿੱਚ ਮੇਰੇ ਵੀਰ ਕਮਲ ਭਗਤ, ਜੀਤਾ ਜੀ ਔਰ ਹੋਰ ਸਾਰੇ ਸਾਥੀ ਜੋ ਇਸ ਸ਼ੋਭਾ ਯਾਤਰਾ ਦਾ ਆਰੰਭ ਕਰਕੇ ਨਗਰ ਦੇ ਵਿੱਚ ਘੁਮਾ ਅ, ਨਗਰ ਦੀ ਪਰਿਕਰਮਾ ਕਰ ਰਹੇ ਹਨ। ਔਰ ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਵੈਲਫੇਅਰ ਅ, ਅ, ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਜੀ ਦੇ ਭਵਨ ਦੀ ਇੱਕ ਸੌ ਵੀਹ ਫੁੱਟੀ ਰੋਡ ਤੇ ਜੋ ਭਵਨ ਹੈ, ਉਹਦੀ ਸਾਰੀ ਕਮੇਟੀ ਇਸ ਸ਼ੋਭਾ ਯਾਤਰਾ ਵਿੱਚ ਕਬੀਰ ਸਾਹਿਬ ਦਾ ਆਸ਼ੀਰਵਾਦ ਲੈਣ ਪਹੁੰਚੀ ਹੈ। ਮੇਰੇ ਵੱਲੋਂ ਔਰ ਮੇਰੇ ਸਾਰੀ ਕਮੇਟੀ ਵੱਲੋਂ ਅ, ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਜੀ ਦੇ ਪ੍ਰ- ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ। ਔਰ ਸਮੂਹ ਸੰਗਤਾਂ ਨੂੰ ਬੇਨਤੀ ਹੈ, ਜੋ ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਦੇ ਮੁੱਖ ਮੰਦਿਰ ਤੋਂ ਭਾਰਗਵ ਨਗਰ ਚੋਂ ਦਸ ਤਰੀਕ ਨੂੰ ਸ਼ੋਭਾ ਯਾਤਰਾ ਨਿਕਲ ਰਹੀ ਹੈ, ਉਹ ਸ਼ੋਭਾ ਯਾਤਰਾ ਵਿੱਚ ਆਉਣ ਔਰ ਕਬੀਰ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ। ਬਹੁਤ ਬਹੁਤ ਧੰਨਵਾਦ। ਧੰਨ ਕਬੀਰ, ਜੈ ਕਬੀਰ।